ਪਾਠ ਤੀਸਰਾ, ਮੇਰੀ ਜਮਾਤ ਦਾ ਕਮਰਾ। ਉਦੇਸ਼: ਜਿਸ ਜਗ੍ਹਾ ਤੁਸੀਂ ਆਪਣੀ ਜ਼ਿੰਦਗੀ ਦਾ ਅਨਮੋਲ ਸਮਾਂ ਬਿਤਾਇਆ, ਉਸ ਪ੍ਰਤੀ ਭਾਵਨਾਵਾਂ ਨੂੰ ਉਜਾਗਰ ਕਰਨਾ। ਕਹਿਣ ਨੂੰ ਤਾਂ ਕਮਰਾ ਚਾਰ ਕੰਧਾਂ ਅਤੇ ਇੱਕ ਛੱਤ ਹੀ ਹੁੰਦਾ ਹੈ, ਪਰ ਮੇਰੀ ਜਮਾਤ ਦਾ ਕਮਰਾ ਆਪਣੇ ਆਪ ਵਿੱਚ ਇੱਕ ਵੱਖਰੀ ਹੋਂਦ ਅਤੇ ਵਿਸ਼ੇਸ਼ਤਾ ਰੱਖਦਾ ਹੈ। ਇਸ ਵਿੱਚ ਪਏ ਸੋਹਣੇ-ਸੋਹਣੇ ਡੈਸਕ ਅਤੇ ਉਹਨਾਂ ਉੱਪਰ ਬੈਠੇ ਮੇਰੇ ਪਿਆਰੇ ਸਾਥੀ ਇਸ ਕਮਰੇ ਦੀ ਸ਼ਾਨ ਦੂਣੀ ਕਰਦੇ ਹਨ। ਇਹ ਕਮਰਾ ਨਾ ਕੇਵਲ ਖੂਬਸੂਰਤ ਹੀ ਹੈ, ਸਗੋਂ ਬੱਦਲ ਅਤੇ ਹਨੇਰੀ ਵਾਲੇ ਦਿਨ ਇਸ ਵਿੱਚ ਲੱਗੀਆਂ ਟਿਊਬ ਲਾਈਟਾਂ ਚਾਨਣ ਦੀ ਘਾਟ ਨੂੰ ਮਹਿਸੂਸ ਹੀ ਨਹੀਂ ਹੋਣ ਦਿੰਦੀਆਂ। ਇਹ ਇੰਨਾ ਹਵਾਦਾਰ ਹੈ ਕਿ ਗਰਮੀ ਦੀ ਰੁੱਤੇ ਇਸ ਵਿੱਚ ਲੱਗੇ ਬਿਜਲੀ ਦੇ ਪੱਖੇ ਇੰਜ ਮਹਿਸੂਸ ਕਰਵਾਉਂਦੇ ਹਨ ਜਿਵੇਂ ਅਸੀਂ ਬਾਹਰ ਬਗੀਚੇ ਵਿੱਚ ਬੈਠੇ ਹਵਾ ਦੇ ਠੰਡੇ ਬੁੱਲਿਆਂ ਦਾ ਆਨੰਦ ਮਾਣ ਰਹੇ ਹੋਈਏ। ਸੁਣਿਆ ਹੈ ਕਿ ਵੱਡੇ-ਵੱਡੇ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਕਮਰਿਆਂ ਵਿੱਚ ਬੜੇ ਸੋਹਣੇ-ਸੋਹਣੇ ਅਤੇ ਵਿਸ਼ਾਲ ਬਲੈਕ ਬੋਰਡ ਲੱਗੇ ਹੁੰਦੇ ਹਨ, ਪਰ ਮੇਰੀ ਜਮਾਤ ਵਿੱਚ ਲੱਗੇ ਬਲੈਕ ਬੋਰਡ ਦਾ ਸ਼ਾਇਦ ਹੀ ਉਹ ਮੁਕਾਬਲਾ ਕਰ ਸਕਣ ਜਿਨ੍ਹਾਂ ਤੇ ਲਿਖਣ ਲੱਗਿਆਂ ਹੱਥਾਂ ਨੂੰ ਆਪ ਮੁਹਾਰੇ ਰਵਾਨਗੀ ਮਿਲਦੀ ਹੈ। ਮੇਰੇ ਕਮਰੇ ਵਿੱਚ ਲੱਗੇ ਸੋਹਣੇ ਅਤੇ ਰੰਗ-ਬਿਰੰਗੇ ਚਾਰਟ ਅਤੇ ਮਾਡਲ ਇਸ ਦੀ ਖੂਬਸੂਰਤੀ ਵਿੱਚ ਤਾਂ ਵਾਧਾ ਕਰਦੇ ਹੀ ਹਨ, ਇਸ ਦੇ ਨਾਲ ਹੀ ਉਹ ਕਿਸੇ ਆਰਟ ਗੈਲਰੀ ਦਾ ਨਮੂਨਾ ਵੀ ਪੇਸ਼ ਕਰਦੇ ਹਨ। ਗਿਆਨ ਵਿੱਚ ਵਾਧਾ ਕਰਨਾ ਇਹਨਾਂ ਦੀ ਖਾਸ ਵਿਸ਼ੇਸ਼ਤਾ ਹੈ। ਕੋਰਸ ਦੀਆਂ ਕਿਤਾਬਾਂ ਦੇ ਸਬਕ ਯਾਦ ਕਰਨੇ, ਗਣਿਤ ਦੇ ਔਖੇ-ਔਖੇ ਸਵਾਲ ਕੱਢ ਸਕਣ ਦੀ ਸ਼ਕਤੀ ਨਾਲੋਂ ਸਵੈਮਾਨ ਭਰੀ ਤੰਦਰੁਸਤ ਅਤੇ ਦਿਲ ਛੂਹ ਜਾਣ ਵਾਲੀ ਸ਼ਖਸੀਅਤ ਹਜ਼ਾਰ ਦਰਜੇ ਚੰਗੀ ਪ੍ਰਾਪਤੀ ਹੈ, ਜਿਹੜੀ ਕਿ ਮਨੁੱਖੀ ਜੀਵਨ ਦਾ ਸ਼ਿੰਗਾਰ ਆਖੀ ਜਾ ਸਕਦੀ ਹੈ। ਇਸ ਤਰ੍ਹਾਂ ਦੀ ਸ਼ਖਸੀਅਤ ਨੂੰ ਉਘਾੜਨ ਵਿੱਚ ਮੇਰੀ ਜਮਾਤ ਦੇ ਕਮਰੇ ਦਾ ਵਿਸ਼ੇਸ਼ ਹੱਥ ਹੈ, ਜਿਹੜਾ ਕਿ ਮਰਿਆਦਾ ਦੇ ਘੇਰੇ ਵਿੱਚ ਸਾਨੂੰ ਸਮਾਈ ਰੱਖਦਾ ਹੈ। ਇੱਕ ਸਨੇਹੀ ਦਾ ਕੰਮ ਹੁੰਦਾ ਹੈ ਕਿ ਉਹ ਕਿਸੇ ਸ਼ਖਸੀਅਤ ਨੂੰ ਦਿਲੋਂ ਹਲੂਣਾ ਦਵੇ, ਉਸ ਵਿੱਚ ਆਪੇ ਦਾ ਅਹਿਸਾਸ ਪੈਦਾ ਕਰੇ, ਉਸ ਦੀ ਜਿੱਤ ਹਾਰ ਦੋਵੇਂ ਮੌਕਿਆਂ ਤੇ ਹਿੰਮਤ ਵਧਾਵੇ, ਆਪਣੇ ਅਸੂਲਾਂ ਤੋਂ ਹੇਠਾਂ ਡਿੱਗਣ ਤੋਂ ਬਚਾਵੇ, ਉਹਨਾਂ ਸਾਰੀਆਂ ਲੋੜਾਂ ਤੋਂ ਜਾਣੂ ਕਰਾਵੇ ਜਿਹੜੀਆਂ ਕਿ ਉਸ ਨੂੰ ਇੱਕ ਚੰਗੀ ਸ਼ਖਸੀਅਤ ਬਣਨ ਲਈ ਲੋੜੀਂਦੀਆਂ ਹਨ। ਸਾਡੇ ਅਧਿਆਪਕ ਸਨੇਹੀ ਦਾ ਕੰਮ ਕਰਦੇ ਹਨ। ਮੇਰੇ ਕਮਰੇ ਦੀ ਹਰ ਇੱਟ ਵਿੱਚ ਪ੍ਰਸੰਨਤਾ ਅਤੇ ਨਿਮਰਤਾ ਦੀ ਆਵਾਜ਼ ਟੁਣਕਦੀ ਹੈ। ਇਹ ਕਮਰਾ ਹੀ ਹੈ ਜੋ ਸਾਨੂੰ ਮਰਿਆਦਾ ਦਾ ਸਬਕ ਦਿੰਦਾ ਹੈ। ਨੇਕੀ ਚੰਗੇ ਮਨੋਰਥਾਂ ਵਿੱਚੋਂ ਪੈਦਾ ਹੁੰਦੀ ਹੈ। ਚੰਗੇ ਅਮਲਾਂ ਲਈ, ਚੰਗੇ ਮਨੋਰਥਾਂ ਲਈ ਸਾਡੇ ਚੁਗਿਰਦੇ ਵਿੱਚ ਚੰਗੀ ਪ੍ਰੇਰਨਾ ਹੋਣੀ ਚਾਹੀਦੀ ਹੈ। ਇਹ ਪ੍ਰੇਰਨਾ ਮੇਰੀ ਜਮਾਤ ਦਾ ਕਮਰਾ ਸਾਨੂੰ ਦਿੰਦਾ ਹੈ। ਮੇਰੇ ਇਸ ਕਮਰੇ ਵਿੱਚ ਤੰਦਰੁਸਤੀ ਬਾਰੇ ਜ਼ੋਰਾਂ-ਸ਼ੋਰਾਂ ਨਾਲ ਧਿਆਨ ਦਿੱਤਾ ਜਾਂਦਾ ਹੈ। ਕਮਰੇ ਵਿੱਚ ਗੰਦ ਪੈਣ ਦੀ ਕੋਈ ਸੰਭਾਵਨਾ ਹੀ ਨਹੀਂ, ਕਿਉਂਕਿ ਕਮਰੇ ਵਿੱਚ ਇੱਕ ਕੋਨੇ ਤੇ ਪਿਆ ਕੂੜੇਦਾਨ ਸਫਾਈ ਰੱਖਣ ਲਈ ਪ੍ਰੇਰਦਾ ਹੈ। ਇਸ ਕਮਰੇ ਨਾਲ ਜਿਹੜਾ ਸਾਡਾ ਨਾਤਾ ਹੈ ਸੋ ਹੈ, ਪਰ ਇੱਥੇ ਬੈਠਣ ਵਾਲਿਆਂ ਨਾਲ ਪਿਆਰ ਦੀ ਡੂੰਘਾਈ ਕਿਤੇ ਛੁਪੀ ਨਹੀਂ। ਜਿਸ ਦਿਨ ਕੋਈ ਸਾਥੀ ਨਹੀਂ ਆਉਂਦਾ, ਉਸ ਦਿਨ ਕੋਈ ਕੀਮਤੀ ਚੀਜ਼ ਗੁਆਚੀ ਜਾਪਦੀ ਹੈ।
ਅੱਧੀ ਛੁੱਟੀ ਵੇਲੇ ਇਸ ਕਮਰੇ ਦੀ ਆਪਣੀ ਹੀ ਰੌਣਕ ਹੁੰਦੀ ਹੈ। ਘੰਟੀ ਵੱਜਣ ਉਪਰੰਤ ਜਦੋਂ ਮੇਰੇ ਸਾਥੀ ਆਪਣਾ ਰੋਟੀ ਵਾਲਾ ਡੱਬਾ ਖੋਲ੍ਹਦੇ ਹਨ ਤਾਂ ਸਵਾਦਿਸ਼ਟ ਖਾਣਿਆਂ ਨਾਲ ਜਿੱਥੇ ਕਮਰਾ ਸੁਗੰਧਿਤ ਹੋ ਜਾਂਦਾ ਹੈ, ਉੱਥੇ ਉਹਨਾਂ ਵਿੱਚ ਮਾਂ ਦਾ ਪਿਆਰ ਵੀ ਝਲਕਦਾ ਹੈ। ਇਸ ਵੇਲੇ ਮੇਰੇ ਸਾਥੀਆਂ ਦਾ ਖਾਣਾ ਖਾਣ ਦਾ ਸਲੀਕਾ ਨਾ ਕੇਵਲ ਉਹਨਾਂ ਦੇ ਭਾਈਚਾਰੇ ਦਾ ਪ੍ਰਤੀਕ ਹੁੰਦਾ ਹੈ, ਸਗੋਂ ਇਸ ਦੇ ਨਾਲ ਇੱਕ ਚੰਗੇ ਹੋਟਲ ਦਾ ਵਾਤਾਵਰਣ ਵੀ ਦਰਸਾਉਂਦਾ ਹੈ। ਇਹ ਉਹ ਕਮਰਾ ਹੈ ਜਿੱਥੇ ਅਸੀਂ ਆਪਣੇ ਭਵਿੱਖ ਬਾਰੇ ਸੁਪਨੇ ਲੈਂਦੇ ਹਾਂ ਅਤੇ ਕਿਤੇ ਦੇ ਕਿਤੇ ਪਹੁੰਚ ਜਾਂਦੇ ਹਾਂ। ਇਹਨਾਂ ਸੁਪਨਿਆਂ ਨੂੰ ਸਾਕਾਰ ਦੇਖਣ ਲਈ ਵੱਡੀਆਂ-ਵੱਡੀਆਂ ਕਲਪਨਾਵਾਂ ਕਰਦੇ ਹਾਂ, ਵਿਉਂਤਾਂ ਘੜਦੇ ਹਾਂ ਅਤੇ ਇਰਾਦੇ ਮਜ਼ਬੂਤ ਕਰਦੇ ਹਾਂ। ਇਹ ਕਿਸੇ ਪਾਸਿਓਂ ਵੀ ਅਕੇਵਾਂ ਨਹੀਂ ਆਉਣ ਦਿੰਦਾ। ਇਹ ਗਿਰਗਿਟ ਵਾਂਗ ਰੰਗ ਬਦਲਦਾ ਹੈ। ਕਦੇ ਇਹ ਸੁਪਨਿਆਂ ਦਾ ਘਰੌਂਦਾ, ਕਦੇ ਖੇਡ ਦਾ ਮੈਦਾਨ, ਕਦੇ ਹੋਟਲ ਦਾ ਦ੍ਰਿਸ਼, ਕਦੇ ਪ੍ਰੀਖਿਆ ਘਰ ਅਤੇ ਕਦੇ ਸ਼ਰਾਰਤਾਂ ਤੇ ਸ਼ੋਖੀਆਂ ਦਾ ਅਖਾੜਾ ਲੱਗਦਾ ਹੈ। ਅੱਧੀ ਛੁੱਟੀ ਤੋਂ ਬਾਅਦ ਇਸ ਦਾ ਵਾਤਾਵਰਣ ਇੰਨਾ ਸ਼ਾਂਤ ਹੋ ਜਾਂਦਾ ਹੈ ਕਿ ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਇਸ ਵਿੱਚ ਪੜ੍ਹਾਈ ਦੇ ਸਿਵਾਏ ਕੁਝ ਵਾਪਰਦਾ ਹੀ ਨਹੀਂ। ਮੇਰਾ ਇਹ ਕਮਰਾ ਇੱਕ ਅਜਿਹਾ ਕਾਰਖਾਨਾ ਹੈ ਜਿੱਥੇ ਕਿ ਚੰਗੀ ਸ਼ਖਸੀਅਤ ਬਣਾਉਣ ਲਈ ਸਵੈਮਾਨ, ਚੰਗੇ ਮਨੋਰਥ, ਨਿਰਛਲਤਾ ਅਤੇ ਨਿਸਵਾਰਥ ਪਿਆਰ ਦਾ ਨਿਰਮਾਣ ਕੀਤਾ ਜਾਂਦਾ ਹੈ। ਹਰਮੰਦਰ ਸਾਹਿਬ ਵਾਂਗ ਮੇਰੀ ਇਸ ਜਮਾਤ ਦੇ ਕਮਰੇ ਦੇ ਚਾਰ ਦਰਵਾਜ਼ੇ ਤਾਂ ਨਹੀਂ, ਦੋ ਹੀ ਹਨ, ਪਰ ਇਸ ਵਿੱਚ ਹਰ ਧਰਮ, ਹਰ ਜਾਤ, ਹਰ ਸ਼੍ਰੇਣੀ ਦਾ ਬੱਚਾ ਕਿਸੇ ਵੀ ਵਿਤਕਰੇ ਤੋਂ ਬਿਨਾਂ ਵਿੱਦਿਆ ਪ੍ਰਾਪਤ ਕਰਨ ਦਾ ਪੂਰਾ-ਪੂਰਾ ਹੱਕ ਰੱਖਦਾ ਹੈ। ਇਸ ਕਮਰੇ ਨਾਲ ਸਾਡੇ ਲਗਾਓ ਤੋਂ ਇੰਜ ਪ੍ਰਤੀਤ ਹੁੰਦਾ ਹੈ ਕਿ ਵੱਡੇ ਹੋਇਆਂ ਤੇ ਇਹ ਸਾਡੀਆਂ ਅਭੁੱਲ ਅਤੇ ਮਿੱਠੀਆਂ ਯਾਦਾਂ ਵਿੱਚ ਇੱਕ ਨਿਵੇਕਲੀ ਥਾਂ ਰੱਖੇਗਾ। ਕੀ ਸਿੱਖਿਆ? ਆਪਣੀ ਉਸ ਥਾਂ ਨਾਲ ਪਿਆਰ ਕਰਨਾ ਜਿੱਥੋਂ ਤੁਸੀਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ।